ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ RanglaPunjab ਦੇ ਨਾਲ। ਤੇ ਅੱਜ ਆਪਾਂ ਗੱਲ ਕਰਨੀ ਹੈ ਪੰਜਾਬ ਵਿੱਚ ਜਿਹੜੀ ਅਮਨ ਕਾਨੂੰਨ ਦੀ, ਲਾਅ ਐਂਡ ਆਰਡਰ ਦੀ ਸਥਿਤੀ ਦਿਨੋਂ ਦਿਨ ਖਰਾਬ ਹੋਈ ਜਾਂਦੀ ਹੈ ਨਾ, ਲੁੱਟਾਂ ਖੋਹਾਂ ਵਧੀ ਜਾਂਦੀਆਂ, ਤੇ ਇਹਦੇ ਬਾਬਤ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ ਵੀ ਜਿਵੇਂ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਆਪਾਂ ਅਪੀਲ ਕਰਦੇ ਹਾਂ ਵੀ ਥੋੜ੍ਹਾ ਜਿਹਾ ਜਿਹੜੇ ਲੁਟੇਰੇ ਆ ਜਾਂ ਨਸ਼ੇ ਪੱਤੇ ਵਾਲੇ ਆ ਨਾ, ਵੀ ਉਹਨਾਂ ਦੇ ਨਕੇਲ ਕਸੀ ਜਾਵੇ। ਜਿਵੇਂ ਕਿ ਥੋੜ੍ਹੇ ਦਿਨ ਪਹਿਲਾਂ 31 ਤਰੀਕ ਨੂੰ ਪਿੰਡ ਕਰੀਰ ਵਾਲੀ ਵਿਖੇ ਇੱਕ ਪ੍ਰੋਗਰਾਮ ਸੀਗਾ ਤੇ ਪਰਦੇਸੀ ਵੀਰ ਜਿਵੇਂ ਕਿ ਮੇਲਾ ਸੀਗਾ, ਉੱਥੇ ਆਉਂਦੇ ਆ ਨਾ, ਉਹਦੀਆਂ ਦੁਕਾਨਾਂ ਲਾਉਂਦੇ ਆ, ਸ਼ੋਪਾਂ ਲਾਉਂਦੇ ਆ। ਉਹ ਕੁਲਚਿਆਂ ਵਾਲਾ ਸੀਗਾ ਮੁੰਡਾ, ਸੰਤੋਸ਼ ਆ ਉਹਦਾ ਨਾਂ ਪਾਂਡਾ, ਤੇ ਉਹਦੀ ਫੋਟੋ ਆ ਨਾਲ ਤੁਸੀਂ ਵੇਖ ਸਕਦੇ ਹੋ। ਤੇ ਇੱਕ ਉਹਦੇ ਨਾਲ ਦੋ ਜਣੇ ਸੀ ਕੁਲਚਿਆਂ ਵਾਲੇ, ਤੇ 6:30 ਦਾ ਟਾਈਮ ਸੀ ਜਦੋਂ ਮੇਲੇ ਤੋਂ ਵਾਪਸ ਘਰ ਨੂੰ ਜਾ ਰਹੇ ਸੀਗੇ ਉਹ, ਤੇ ਚੈਨਾ ਟੱਪ ਕੇ ਅਗਾਂਹ ਭੱਠੇ ਆਉਂਦੇ ਆ ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ। ਮੋਟਰਸਾਈਕਲ ਤੇ ਚਾਰ ਜਣੇ ਆਏ ਤੇ ਉਹ ਉਹਨਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਵੀ ਉਹਨਾਂ ਕੋਲੇ ਕਿਰਪਾਨਾਂ ਸੀਗੀਆਂ ਤੇ ਉਹਨਾਂ ਨੇ ਕਹਿੰਦਾ ਰੋਕਿਆ ਸਾਨੂੰ ਤੇ 3100 ਰੁਪਈਆ, 3150 ਰੁਪਈਆ ਸੀਗਾ ਖੋਹ ਕੇ ਲੈ ਗਏ ਤੇ ਫੋਨ ਵੀ ਖੋਹ ਕੇ ਲੈ ਗਏ। ਇੱਕ ਜਣੇ ਤੋਂ ਫੋਨ ਲੈ ਗਏ, ਇੱਕ ਕੋਲੇ ਸੰਤੋਸ਼ ਕੋਲੇ ਕੀਪੈਡ ਵਾਲਾ ਫੋਨ ਸੀਗਾ ਤੇ ਜਿਹਦੇ ਕੋਲ ਟੱਚ ਫੋਨ ਸੀ, ਮਹਿੰਗਾ ਫੋਨ ਸੀ, ਉਹ ਫੋਨ ਵੀ ਖੋਹ ਕੇ ਲੈ ਗਏ। ਸੋ ਅਸੀਂ ਜੈਤੋ ਦੇ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਗਰੋਹ ਬਣਾਏ ਹੋਏ ਆ ਲੁੱਟਾਂ ਖੋਹਾਂ ਵਾਲੇ, ਰਾਤਾਂ ਨੂੰ ਸ਼ਰੇਆਮ ਲੁੱਟਾਂ ਖੋਹਾਂ ਕਰੀ ਜਾਂਦੇ ਆ। ਆਮ ਬੰਦੇ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈਗਾ। ਮੋਟਰਸਾਈਕਲ 'ਤੇ ਤਾਂ ਜਮੀ ਨਹੀਂ ਜਾਣਾ ਵੀ ਯਾਨੀ ਕਿ ਮਹਿਫੂਜ਼ ਇਸ ਟਾਈਮ, ਇਹੋ ਜਿਹਾ ਟਾਈਮ ਹੋਇਆ ਪਿਆ ਵੀ ਇਹਨਾਂ ਦਾ ਇਹ ਨਹੀਂ ਪਤਾ ਕਿੱਥੇ ਖੜ੍ਹੇ ਹੋਣ ਇਕੱਠੇ ਹੋ ਕੇ ਚਾਰ ਚਾਰ ਪੰਜ ਪੰਜ ਜਾਣੇ, ਨਾਲੇ ਤਾਂ ਬੰਦੇ ਦੀ ਸੱਟ ਮਾਰਦੇ ਆ, ਨਾਲੇ ਪੈਸੇ ਜਾਂ ਫੋਨ ਖੋਹ ਲੈਂਦੇ ਆ। ਸੋ ਸਾਡੀ ਅਪੀਲ ਆ ਜੈਤੋ ਦੇ ਪ੍ਰਸ਼ਾਸਨ ਨੂੰ ਕਿ ਇਹਨਾਂ 'ਤੇ ਨਕੇਲ ਕਸੀ ਜਾਵੇ। ਜਿਵੇਂ ਕਿ ਤੁਸੀਂ ਥੋੜ੍ਹੇ ਦਿਨ ਪਹਿਲਾਂ ਤੁਸੀਂ ਵੇਖਿਆ ਸੀ ਇੱਕ ਪਰਦੇਸੀ ਵੀਰ, ਉਹ ਰਾਸ਼ੇ ਜਿਹੜੇ ਲੋਈਆਂ ਕੋਟ ਪਿੰਡਾਂ 'ਚ ਵੇਚਣ ਆਉਂਦੇ ਆ, ਉਹਨਾਂ ਤੋਂ ਵੀ ਖੱਚੜਾਂ ਦੇ ਸੜਕ ਉੱਤੇ ਉਹਨਾਂ ਦੀ ਵਿਚਾਰਿਆਂ ਦੀ ਲੁੱਟ ਖੋਹ ਕੀਤੀ ਗਈ ਸੀ। ਉਹਨਾਂ ਤੋਂ ਵੀ 10,000 ਦੇ ਸਮਥਿੰਗ ਪੈਸੇ ਤੇ ਫੋਨ ਖੋਹਿਆ ਗਿਆ ਸੀ। ਉਹਨਾਂ ਦੇ ਕੋਲੇ ਵੀ ਕਹਿੰਦੇ ਵੀ ਐਵੇਂ ਹੀ ਕਿਰਪਾਨ ਸੀਗੀ ਤੇ ਉਹਨਾਂ ਨੇ ਰੋਕਿਆ ਤੇ ਇਹ ਪਰਦੇਸੀ ਵੀਰਾਂ 'ਤੇ ਲੁੱਟ ਖਸੁੱਟ ਹੋ ਰਹੀ ਹੈ। ਤੇ ਤੁਸੀਂ ਇਹ ਵੇਖੋ ਵੀ ਜੇ ਐਂ ਹੋਈ ਗਿਆ ਤੇ ਆਪਣੇ ਪੰਜਾਬ ਵਿੱਚ ਕਿਰਤ ਕਰਨ ਦੇ ਲਈ ਆਊਗਾ ਕੌਣ? ਉਹ ਵਿਚਾਰੇ ਪਰਦੇਸੀ ਵੀਰ ਆ, ਉਹ ਕਿਰਤ ਕਰਨ ਦੇ ਲਈ ਪੰਜਾਬ 'ਚ ਆਉਂਦੇ ਆ, ਹੈ ਨਾ। ਤੇ ਆਪਣੇ ਪੰਜਾਬ ਦੇ ਤੁਸੀਂ ਜਿਹੜੇ ਚੋਰ ਆ, ਇਹ ਕੁਛ ਗਰੋਹ ਰੱਖ ਲਓ ਜਿਹੜੇ ਬਣਾਏ ਹੋਏ, ਪਤਾ ਨਹੀਂ ਨਸ਼ੇੜੀਆਂ ਦੇ ਗਰੋਹ ਆ ਕਿ ਕੀ ਆ, ਵੀ ਇਹਨਾਂ ਨੇ ਤਹੱਈਆ ਕੀਤਾ ਹੋਇਆ ਵੀ ਇਹ ਲੁੱਟਦੇ ਹੀ ਲੁੱਟਦੇ ਆ, ਨਿੱਤ ਖੜ੍ਹ ਜਾਂਦੇ ਆ ਰਾਤਾਂ ਨੂੰ ਆ ਕੇ। ਜਿਹੜੇ ਬੰਦੇ ਨੋਨ ਹੁੰਦੇ ਆ, ਜਿਵੇਂ ਇਲਾਕੇ ਦੇ ਮੁੰਡੇ ਆਪਣੇ ਹੁੰਦੇ ਆ ਨਾ, ਬੰਦੇ ਹੁੰਦੇ, ਉਹਨਾਂ ਨੂੰ ਹੱਥ ਨਹੀਂ ਪਾਉਂਦੇ। ਇਹਨਾਂ ਨੂੰ ਪਤਾ ਹੁੰਦਾ ਵੀ ਏਰੀਏ ਦੇ ਆ, ਇਹਨਾਂ ਨੂੰ ਪਤਾ ਲੱਗ ਜੂਗਾ ਸਾਡਾ। ਇਹ ਬਾਹਰਲੇ ਬੰਦਿਆਂ ਨੂੰ ਆਪਦਾ ਨਿਸ਼ਾਨਾ ਬਣਾਉਂਦੇ ਆ। ਸੋ ਸਾਡੇ ਜੈਤੋ ਦੇ ਪ੍ਰਸ਼ਾਸਨ ਨੂੰ ਤੇ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਇਹ ਜਿਹੜੇ ਗਰੋਹ ਬਣਾਏ ਹੋਏ ਆ ਨਸ਼ੇ ਵਾਲੇ ਜਾਂ ਜਿਹੜੇ ਚੋਰੀਆਂ ਨਸ਼ੇੜੀ ਆ, ਨਸ਼ੇੜੀ ਕਰਦੇ ਆ ਇਹ ਕੰਮ, ਹੋਰ ਕਿਹਨੇ ਕਰਨਾ ਹੈਗਾ, ਵੀ ਇਹਨਾਂ ਦੇ ਨਕੇਲ ਕਸੀ ਜਾਵੇ। ਕਿਸੇ ਦਾ ਮੋਟਰਸਾਈਕਲ ਖੋਹ ਲੈਂਦੇ ਆ, ਕਿਸੇ ਤੋਂ ਫੋਨ ਖੋਹ ਕੇ ਲੈ ਜਾਂਦੇ ਆ, ਪੈਸੇ ਖੋਹ ਲੈਂਦੇ ਆ, ਵੀ ਦਿਨ ਪਰ ਦਿਨ ਇਹ ਵਾਰਦਾਤਾਂ ਨਾ ਵਧੀ ਜਾਂਦੀਆਂ। ਜੇ ਇਹੀ ਕੰਮ ਹੋਈ ਗਿਆ ਤੇ ਪੰਜਾਬ ਦੇ ਵਿੱਚ ਆਪਣੇ ਆਊਗਾ ਕੌਣ ਰੁਜ਼ਗਾਰ ਕਰਨ ਦੇ ਲਈ?
ਪੰਜਾਬ ਦਾ ਨਾਮ ਬਦਨਾਮ ਹੋ ਰਿਹਾ ਇਸ ਕੰਮ ਦੇ ਵਿੱਚ। ਸੋ ਸਾਡੀ ਅਪੀਲ ਹੱਥ ਬੰਨ੍ਹ ਕੇ ਵੀ ਇਹਨਾਂ 'ਤੇ ਨਕੇਲ ਕਸੀ ਜਾਵੇ ਅਤੇ ਸਖਤਾਈ ਕੀਤੀ ਜਾਵੇ, ਇਹਨਾਂ ਨੂੰ ਫੜ ਕੇ ਇਹਨਾਂ 'ਤੇ ਚੰਗੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਆਪਾਂ ਅਕਸਰ ਵੇਖਦੇ ਕਿਸੇ ਦਾ ਮੋਟਰਸਾਈਕਲ ਖੋਹਿਆ ਵਾ ਹੁੰਦਾ, ਖੋਹ ਲੈਂਦੇ ਆ ਇਹ, ਜਾਂ ਕਿ ਇਕੱਠੇ ਜਾਣੇ ਹੋ ਕੇ ਖੜ੍ਹ ਜਾਂਦੇ ਆ, ਕਿਸੇ ਤੋਂ ਫੋਨ ਖੋਹ ਕੇ ਲੈ ਜਾਂਦੇ ਆ। ਆਥਣੇ 5-6 ਵਜੇ ਤੋਂ ਬਾਅਦ ਆਪਣੇ ਏਰੀਏ ਦੀਆਂ ਸੜਕਾਂ ਜਮਾਂ ਮਹਿਫੂਜ਼ ਨਹੀਂ। ਸੋ ਆਪਾਂ ਸਾਰਿਆਂ ਨੂੰ ਇਹ ਮੈਸੇਜ ਸੁਨੇਹਾ ਵੀ ਲਾਉਣੇ ਆ ਵੀ ਆਥਣੇ 6 ਵਜੇ ਤੋਂ ਬਾਅਦ ਮੋਟਰਸਾਈਕਲ ਦੇ ਉੱਤੇ ਇਕੱਲੇ ਬੰਦੇ ਦੇ ਜਾਣ ਦਾ ਅੱਜ ਕੱਲ੍ਹ ਦਾ ਟਾਈਮ ਨਹੀਂ ਰਿਹਾ। ਇਹਨਾਂ ਦਾ ਇਹ ਨਹੀਂ ਪਤਾ ਇਹਨੇ ਕੀ ਮਾਰਨਾ ਕੀ ਨਹੀਂ। ਨਸ਼ੇ ਦੀ ਵਾਧ ਘਾਟ ਵਿੱਚ ਹੁੰਦੇ ਆ, ਲੁੱਟ ਖੋਹ ਕਰਦੇ ਆ, ਨਸ਼ਾ ਕਰਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਅਪੀਲ ਆ ਜੈਤੋ ਦੇ ਪ੍ਰਸ਼ਾਸਨ ਨੂੰ, SHO ਸਾਹਿਬ ਨੂੰ ਅਤੇ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਸਖਤ ਤੋਂ ਸਖਤ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ, ਫੜ ਕੇ ਇਹਨਾਂ ਨੂੰ ਚੋਰਾਂ ਨੂੰ, ਅਤੇ ਜੋ ਜਿਹੜੇ ਗਰੀਬ ਬੰਦਿਆਂ ਤੋਂ ਲੁੱਟ ਖਸੁੱਟ ਹੋਈ ਆ ਉਹਨਾਂ ਦਾ ਜੋ ਪੈਸਾ ਟਕਾ ਜਾਂ ਫੋਨ ਹੈ ਨਾ, ਉਹ ਉਹਨਾਂ ਦਾ ਵਾਪਸ ਕਰਵਾਇਆ ਜਾਵੇ। ਜਿਹੜਾ ਉਹ ਵਿਚਾਰਾ ਗਰੀਬ ਬੰਦਾ ਸੀ ਕੁਲਚਿਆਂ ਵਾਲਾ ਵਿਚਾਰਾ, ਕਿੰਨੀ ਕੁ ਉਹਦੀ ਤੁਸੀਂ ਹਿਸਾਬ ਲਾ ਲਓ ਕਮਾਈ ਹੋਊਗੀ ਨਾ, ਦੋ ਜਣਿਆਂ ਕੋਲੇ 3300 ਰੁਪਈਆ ਸੀ, ਵਿਚਾਰੇ ਸਾਰਾ ਦਿਨ ਕਿਰਤ ਕਰਦੇ ਆ, ਸਾਈਕਲ 'ਤੇ ਆਏ ਸੀ ਵਿਚਾਰੇ ਹੈ ਨਾ। ਉਹ ਬਹੁਤ ਟਾਈਮ ਦਾ ਆਪਣੇ ਵਿਚਾਰਾ ਕੰਮ ਕਰ ਰਿਹਾ ਹੈ ਕੁਲਚਿਆਂ ਦਾ ਆਪਣੇ ਕਰੀਰ ਵਾਲੀ ਚੈਣੇ ਦੇ ਜੈਤੋ ਦੇ ਵਿੱਚ। ਅਤੇ ਸੋ ਪਲੀਜ਼ ਉਹਨਾਂ ਦਾ ਸਾਥ ਦੇ ਕੇ ਵਿਚਾਰਿਆਂ ਦਾ, ਗਰੀਬ ਬੰਦੇ ਆ ਹੈ ਨਾ। ਅਤੇ ਪ੍ਰਸ਼ਾਸਨ ਨੂੰ ਸਾਡੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਚੋਰਾਂ ਨੂੰ ਇਹਨਾਂ ਨੂੰ ਫੜਿਆ ਜਾਵੇ, ਕਾਬੂ ਕੀਤਾ ਜਾਵੇ। ਅਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਸਾਰਿਆਂ ਤੱਕ ਪਹੁੰਚਦੀ ਹੋ ਜੇ ਵੀਡੀਓ, ਤਾਂ ਕਿ ਪ੍ਰਸ਼ਾਸਨ ਕਾਰਵਾਈ ਕਰੇ ਅਤੇ ਸਾਰੇ ਲੋਕਾਂ ਤੱਕ ਵੀ ਵੀਡੀਓ ਪਹੁੰਚੇ, ਤਾਂ ਕਿ ਲੋਕ ਵੀ ਸਤਰਕ ਹੋ ਜਾਣ, ਕਿਉਂਕਿ ਰਾਤ ਨੂੰ ਇਕੱਲੇ ਬੰਦੇ ਦਾ ਬਾਹਰ ਨਿਕਲਣ ਦਾ ਟਾਈਮ ਨਹੀਂ ਰਿਹਾ, ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਰਹੀਆਂ। ਸੋ ਆਪਣਾ ਧਿਆਨ ਰੱਖੋ, ਆਪਣੇ ਘਰਦਿਆਂ ਦਾ ਧਿਆਨ ਰੱਖੋ ਅਤੇ ਘਰੋਂ ਬਾਹਰ ਜਾਣਾ ਜੇ ਕੋਈ ਐਮਰਜੈਂਸੀ ਹੈ ਰਾਤ ਨੂੰ ਤਾਂ ਜਾਓ, ਅਦਰਵਾਈਜ਼ ਘਰੋਂ ਨਾ ਬਾਹਰ ਨਿਕਲੋ ਰਾਤ ਨੂੰ, ਕਿਉਂਕਿ ਟਾਈਮ ਬਹੁਤ ਮਾੜਾ ਹੋਇਆ ਪਿਆ, ਹਾਲਾਤ ਮਾੜੇ ਹੋਈ ਜਾਂਦੇ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ ਜੀ।